ਇਸ ਕਰਕੇ ਮਹਾਰਾਜ ਕਹਿੰਦੇ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣਹਾਰਾ। ਕਹਿੰਦਾ ਸੀ ਤੇ ਜਿਹੜੇ ਜਦੋਂ ਦੀ ਦਰਗਾਹ 'ਚ ਜਾਂਦੇ, ਬੂਟ ਮਹਾਂਪੁਰਖ ਬਹੁਤ ਘੱਟ ਨੇ, ਜਗ ਮਹਿ ਉਤਮ ਕਾਢੀਏ ਵਿਰਲੇ ਕੇਈ ਕੇ। ਆਖੋ ਸਤਿਨਾਮ ਸ੍ਰੀ। ਕਿਲ੍ਹਾ ਆਨੰਦਗੜ੍ਹ ਵਾਲੇ ਗੁਰੂ ਕੇ ਮਹਿਲਾਂ ਦੀ ਸੇਵਾ ਨਿਭਾਉਂਦੇ। ਬਾਬਾ ਜੀ ਤੋਂ ਬਾਅਦ ਬਾਬਾ ਲਾਭ ਸਿੰਘ ਜੀ ਹੋਏ, ਬਾਬਾ ਪ੍ਰੇਮ ਸਿੰਘ ਜੀ, ਵਾਹਿਗੁਰੂ ਸਿੰਘ ਵਾਲੇ। ਕਿਲ੍ਹਾ ਆਨੰਦਗੜ੍ਹ ਦੇ ਵਿੱਚ ਬਹੁਤ ਸੇਵਾ ਹੋਈ। ਬਾਬਾ ਜੀ ਨਾ ਹਰ 2-3 ਮਹੀਨੇ ਬਾਅਦ ਸੇਵਾਵਾਂ ਲੈਣ ਵਾਸਤੇ ਪਿੰਡਾਂ ਜਾਂਦੇ। ਭਾਈ ਗੁਰੂ ਦੇ ਦਰਬਾਰ ਵਿੱਚ ਬੜੇ ਬੜੇ ਦੀਵਾਨ ਲੱਗ ਰਹੇ ਨੇ, ਦੀਵਾਨ ਬਣਦੇ ਪਏ ਨੇ। ਤੇ ਮਾਤਾ ਕਹਿੰਦੀ ਹੈ, ਰੱਬ ਨੂੰ ਦੀ ਇਹ ਨਿਸ਼ਾਨੀ ਹੈ, ਸੰਤਾਂ ਸੰਗ ਵਿਹਾਰ। ਤੇ ਸਾਧੂ ਬਾਬਾ ਗੁਰੂ ਦੇ ਪਿਆਰੇ ਗੁਰੂ ਦੇ ਇਹ ਰਾਤ ਬਣਾਉਣ ਲੱਗੇ ਆ, ਇਹ ਸੱਚ ਹੈ ਬਾਬਾ। ਕਹਿੰਦੇ ਬਾਹਰ ਨੂੰ ਪਿੰਡ ਜਾਂਦੇ ਤੇ ਜਾ ਕੇ ਉਹ ਆਪ ਬਾਹਰ ਨੂੰ ਲੈ ਜਾਂਦਾ ਸੀ। ਤੇ ਜਦੋਂ ਬਾਬਾ ਜੀ ਆਖਰੀ ਜਾਂਦੇ, ਕਿੰਨੇ ਸਾਲ ਬਾਬਾ ਜੀ ਜਾਂਦੇ ਰਹੇ, 15-16 ਸਾਲ ਬਾਬਾ ਜੀ ਗਏ ਉਹ ਪਿੰਡ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਕਰਤਾਰ ਸਿੰਘ ਜੀ ਹੁਣਾਂ ਦੇ ਚਰਨ ਸੇਵਕ ਸੰਤ ਬਾਬਾ ਲੱਖਾ ਸਿੰਘ ਜੀ, ਜਿਨ੍ਹਾਂ ਦਾ ਗੁਰਦੁਆਰਾ ਅਜਨਾਲਾ ਚੋਗਾਵਾਂ ਰੋਡ ਦੇ ਉੱਪਰ ਗੁਰਦੁਆਰਾ ਟਾਹਲੀ ਸਾਹਿਬ ਹੈ, ਮਹਾਪੁਰਸ਼ਾਂ ਦੀ 13ਵੀਂ ਬਰਸੀ ਬਾਬਾ ਲੱਖਾ ਸਿੰਘ ਉਹਨਾਂ ਦੀ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਗਈ, ਜਿਸ ਦੇ ਵਿੱਚ ਪੰਜਾਬ ਚੋਂ ਨਹੀਂ, ਹਿੰਦੁਸਤਾਨ ਭਰ ਚੋਂ ਚੋਟੀ ਦੇ ਰਾਗੀ ਜਥੇ, ਢਾਡੀ ਜਥੇ, ਸੰਤ ਮਹਾਂਪੁਰਸ਼ ਇਸ ਅਸਥਾਨ ਤੇ ਅੱਜ ਦੀਵਾਨ ਚੱਲਣ ਡਏ ਨੇ, ਉਹਨਾਂ ਵਿੱਚ ਹਾਜ਼ਰੀ ਭਰਨ ਡਏ ਨੇ ਸੰਤ ਮਹਾਂਪੁਰਸ਼। ਤੇ ਮਹਾਂਪੁਰਸ਼ਾਂ ਦੇ ਦਰ ਦੇ ਜਿਹੜੇ ਮੁੱਖ ਸੇਵਾਦਾਰ ਨੇ ਹੁਣ ਮਹਾਂਪੁਰਸ਼ਾਂ ਦੇ ਸੁਪਤਨੀ ਬੀਬੀ ਕੁਲਵਿੰਦਰ ਕੌਰ ਜੀ, ਜਿਹੜੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਰਸੀ ਮਨਾਈ ਜਾ ਰਹੀ ਹੈ। ਤੇ ਸ਼ਾਮ ਨੂੰ 4 ਵਜੇ ਜਿਹੜੀਆਂ ਕੁਸ਼ਤੀ, ਜਿਹੜੀਆਂ ਕਬੱਡੀ ਦੀਆਂ ਟੀਮਾਂ ਨੇ, ਉਹ ਸਾਡੇ ਕੋਲ ਪਹੁੰਚੀਆਂ ਹੋਈਆਂ ਨੇ। ਬੱਚਿਆਂ ਦੀ ਕਬੱਡੀ, ਲੜਕੀਆਂ ਦੀ ਕਬੱਡੀ ਤੇ ਨੌਜਵਾਨਾਂ ਦੀ ਕਬੱਡੀ ਜਿਹੜੀ ਹੈ, ਉਹ ਇੱਥੇ ਖੇਡੀ ਜਾਵੇਗੀ। ਤੋ ਸੰਗਤਾਂ ਦੂਰੋਂ ਦੂਰੋਂ ਚੱਲ ਕੇ, ਪੰਜਾਬ ਚੋਂ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਸੰਗਤਾਂ ਇੱਥੇ ਪਹੁੰਚੀਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇਹਦਾ ਕੋਈ ਇਤਿਹਾਸ ਦੱਸੋ।
ਇਤਿਹਾਸ ਇਸ ਤਰ੍ਹਾਂ ਜੀ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਕਰਤਾਰ ਸਿੰਘ ਜੀ, ਜਿਨ੍ਹਾਂ ਦਾ ਗੁਰਦੁਆਰਾ ਈਸਾਪੁਰ ਵਿਖੇ ਹੈ, ਉਹ ਰੋਜ਼ਾਨਾ ਹੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਏ ਪੁਰਾਣੇ ਸਮੇਂ ਦੇ ਵਿੱਚ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਆਇਆ ਕਰਦੇ ਸਨ। ਤੇ ਕਈ ਪੁਰਾਣੇ ਬਜ਼ੁਰਗ ਪੁੱਛਦੇ ਸੀ, ਬਾਬਾ ਜੀ, ਇਸ ਉਜਾੜ ਦੇ ਵਿੱਚ ਕੀ ਕਰਦੇ ਜੇ, ਕਿਉਂਕਿ ਇੱਥੇ ਸਾਰਾ ਲਾਗੇ ਚਾਗੇ ਕੱਲਰ ਹੀ ਸੀ। ਤੇ ਮਹਾਂਪੁਰਸ਼ ਕਹਿੰਦੇ ਸੀ ਕਿ ਆਉਣ ਵਾਲਾ ਸਮਾਂ ਦੱਸੇਗਾ। ਜਿਹੜੇ ਬਾਬਾ ਲੱਖਾ ਸਿੰਘ ਜੀ ਹੋਣੀਂ ਸੀ, ਇਹ ਬਾਬਾ ਕਰਤਾਰ ਸਿੰਘ ਜੀ ਦੇ ਵਰ ਦੇ ਨਾਲ ਪੈਦਾ ਹੋਏ ਸਨ। ਬਾਬਾ ਲੱਖਾ ਸਿੰਘ ਜੀ ਹੁਣਾਂ ਦੇ ਮਾਤਾ ਪਿਤਾ ਨੇ ਜਾ ਕੇ ਬਾਬਾ ਕਰਤਾਰ ਸਿੰਘ ਜੀ ਹੁਣਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਪਾਤਸ਼ਾਹ, ਸਾਡੇ ਘਰ ਪੁੱਤਰ ਹੁੰਦੇ ਨੇ ਪਰ ਬਚਦੇ ਨਹੀਂ। ਤੇ ਮਹਾਂਪੁਰਸ਼ਾਂ ਨੇ ਕਿਹਾ ਕਿ ਹੁਣ ਪੁੱਤਰ, ਤਿੰਨ ਪੁੱਤਰ ਹੋਣਗੇ, ਪਰ ਇੱਕ ਗੱਲ ਯਾਦ ਰੱਖਿਓ, ਜਿਹੜਾ ਵੱਡਾ ਪੁੱਤਰ ਹੋਵੇਗਾ ਉਹ ਸਾਡਾ ਹੋਵੇਗਾ। ਤੇ ਜਦੋਂ ਫਿਰ ਪਿਆਰੀ ਸਾਧ ਸੰਗਤ ਜੀ, ਉਹ ਬਾਬਾ ਜੀ ਹੁਣਾਂ ਦਾ ਜਨਮ ਹੋਇਆ ਹੈ, ਤਿੰਨ ਪੁੱਤਰ ਹੋਏ ਨੇ ਤੇ ਬਾਬਾ ਜੀ ਹੁਣਾਂ ਨੂੰ ਫੌਜ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ BSF ਦੇ ਵਿੱਚ। ਪਰ ਇਹ ਭੁੱਲ ਗਏ ਨੇ ਮਾਪੇ ਕਿ ਇਹ ਬਾਬਾ ਜੀ ਹੁਣਾਂ ਨੂੰ ਪੁੱਤਰ ਦੇਣਾ ਸੀ। ਪਰ ਫੌਜ ਦੇ ਵਿੱਚ ਫਿਰ ਇਹੋ ਜਿਹੀ ਸਰੀਰ ਤੇ ਘਟਨਾ ਵਰਤੀ ਕਿ ਬਾਬਾ ਜੀ ਦੇ ਸਰੀਰ ਤੇ ਬਹੁਤ ਜ਼ਿਆਦਾ ਕਸ਼ਟ ਆਇਆ। ਕਿਤੇ ਵੀ ਕੋਈ ਨਾ ਦਵਾਈ ਲੱਗਦੀ ਸੀ, ਨਾ ਕੋਈ ਦਾਰੂ ਲੱਗਦਾ ਸੀ। ਅਖੀਰ ਬਾਬਾ ਘਣੂਪੁਰ ਕਾਲਿਆਂ ਵਾਲਿਆਂ ਕੋਲ, ਬਾਬੇ ਦਰਸ਼ਨ ਸਿੰਘ ਜੀ ਹੁਣਾਂ ਕੋਲ ਇਹਨਾਂ ਦਾ ਪਰਿਵਾਰ ਇਹਨਾਂ ਨੂੰ ਲੈ ਕੇ ਗਿਆ ਹੈ। ਤੇ ਬਾਬੇ ਦਰਸ਼ਨ ਸਿੰਘ ਜੀ ਨੇ ਕਿਹਾ ਕਿ ਤੈਨੂੰ ਕੋਈ ਰੋਗ ਨਹੀਂ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ, ਤੇਰੇ ਕੋਲੋਂ ਮਹਾਂਪੁਰਸ਼ਾਂ ਨੇ, ਬਾਬੇ ਕਰਤਾਰ ਸਿੰਘ ਹੁਣਾਂ ਨੇ ਸੇਵਾ ਲੈਣੀ ਹੈ। ਤੇ ਫਿਰ ਬਾਬਾ ਦਰਸ਼ਨ ਸਿੰਘ ਜੀ ਹੋਣੀਂ ਜਿਹੜਾ ਇੱਥੇ ਨਿਸ਼ਾਨ ਸਾਹਿਬ ਝੁਲਾ ਕੇ ਗਏ ਸਨ, ਤੇ ਉਦੋਂ ਤੋਂ ਹੀ ਫਿਰ ਬਾਬਾ ਜੀ ਹੁਣਾਂ ਨੇ ਬੇਨਤੀ ਕੀਤੀ ਕਿ ਦੱਸੋ ਕੋਈ ਟੋਕਰੀ ਰੱਖੀਏ ਕਿ ਕਿਸ ਤਰ੍ਹਾਂ ਕਰਨਾ ਹੈ। ਪਰ ਬਾਬਾ ਦਰਸ਼ਨ ਸਿੰਘ ਜੀ ਹੁਣਾਂ ਨੇ ਕਿਹਾ, ਤੈਨੂੰ ਕੋਈ ਲੋੜ ਨਹੀਂ, ਨਾ ਕੋਈ ਉਗਰਾਹੀ ਕਰਨੀ ਹੈ, ਨਾ ਪੈਸਾ ਮੰਗਣਾ ਹੈ, ਮਹਾਂਪੁਰਸ਼ ਆਪੇ ਹੀ ਕਿਰਪਾ ਕਰਨਗੇ। ਤੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਕਿਸੇ ਕਿਸਮ ਦੀ ਕੋਈ ਬਾਹਰੋਂ ਉਗਰਾਹੀ ਨਹੀਂ ਕੀਤੀ ਜਾਂਦੀ, ਕਿਸੇ ਕੋਲੋਂ ਕੋਈ ਨਗਦ ਪੈਸਾ ਨਹੀਂ ਲਿਆ ਜਾਂਦਾ। ਜੋ ਵੀ ਸੰਗਤਾਂ ਦਾ ਤਿਲ ਫੁੱਲ ਗੋਲਕ ਚ ਪੈਂਦਾ ਹੈ, ਉਸ ਤੇ ਸਾਰੇ ਗੁਰੂ ਘਰ ਦੀਆਂ ਇਮਾਰਤਾਂ, ਗੁਰੂ ਘਰ ਦੇ ਜਿੰਨੇ ਵੀ ਕਾਰੋਬਾਰ ਨੇ, ਸਾਰੇ ਇਸੇ ਤੋਂ ਹੀ ਚੱਲਦੇ ਆ ਜੀ।
ਇੱਕ ਮੈਸੇਜ ਨੌਜਵਾਨ ਨੂੰ। ਮੈਸੇਜ।
ਮੈਸੇਜ ਭਾਈ ਇਹੋ ਆ, ਮਹਾਂਪੁਰਸ਼ਾਂ ਨੇ ਇੱਕ ਨਹੀਂ ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਤੇ ਗੁਰੂ ਵਾਲੇ ਬਣਾਇਆ ਹੈ। ਤੇ ਨਸ਼ਿਆਂ ਤੋਂ ਦੂਰ ਹੋਣ ਲਈ ਉਹ ਪ੍ਰੇਰਣਾ ਕਰਦੇ ਸੀ। ਭਈ ਨੌਜਵਾਨਾਂ ਨੂੰ ਇਹੋ ਬੇਨਤੀ ਹੈ ਭਈ ਮਹਾਂਪੁਰਸ਼ ਕਹਿੰਦੇ ਸੀ ਧਰਮ ਕੋਈ ਵੀ ਮਾੜਾ ਨਹੀਂ। ਜੇ ਤੂੰ ਹਿੰਦੂਆਂ ਦੇ ਘਰ ਪੈਦਾ ਹੋਇਆ ਤੇ ਹਿੰਦੂਆਂ ਵਾਲੇ ਗੁਣ ਗ੍ਰਹਿਣ ਕਰ ਲੈ, ਜੇ ਤੂੰ ਖੱਤਰੀਆਂ ਦੇ ਘਰ ਪੈਦਾ ਹੋਇਆ ਤੇ ਖੱਤਰੀਆਂ ਵਾਲੇ ਗੁਣ ਗ੍ਰਹਿਣ ਕਰ ਲੈ, ਭਈ ਜੇ ਤੂੰ ਮੁਸਲਮਾਨਾਂ ਦੇ ਘਰ ਪੈਦਾ ਹੋਇਆ ਤੇ ਮੁਸਲਮਾਨਾਂ ਵਾਲੇ ਗੁਣ ਗ੍ਰਹਿਣ ਕਰ ਲੈ। ਭਈ ਜੇ ਤੇਰਾ ਫਿਰ ਅਕਾਲ ਪੁਰਖ ਨੇ ਸਿੱਖਾਂ ਦੇ ਘਰ ਵਿੱਚ ਜਨਮ ਦਿੱਤਾ ਹੈ ਨਾ, ਤੇ ਤੈਨੂੰ ਸਿੱਖਾਂ ਵਾਲੇ ਗੁਣ ਗ੍ਰਹਿਣ ਕਰਨੇ ਚਾਹੀਦੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੰਦੇ ਨੇ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਇਹੋ ਹੀ ਬੇਨਤੀ ਹੈ ਭਾਈ, ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਪੰਜਾਬ ਬੜੀ ਢਹਿੰਦੀ ਕਲਾ ਵੱਲ ਜਾ ਰਿਹਾ ਹੈ, ਕਿਉਂਕਿ ਨੌਜਵਾਨ ਦਿਨੋਂ ਦਿਨ ਨਸ਼ੇ ਕਰਕੇ ਤੇ ਜਿਹੜੇ ਆ ਮਰਦੇ ਜਾ ਰਹੇ ਨੇ। ਸੋ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਭਾਈ, ਨਸ਼ਿਆਂ ਦੇ ਕੋਲ ਨਹੀਂ ਜਾਣਾ ਆਪਾਂ।
ਸੰਗਤਾਂ ਨੂੰ ਕੀ ਮੈਸੇਜ ਦੇਣਾ?
ਸੰਗਤਾਂ ਨੂੰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚੋਂ ਸੰਗਤਾਂ ਆਈਆਂ। ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਨਾਲੇ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਕੱਢ ਕੇ ਤੇ ਮਹਾਂਪੁਰਸ਼ਾਂ ਦੀ ਬਰਸੀ ਤੇ ਹਾਜ਼ਰੀ ਭਰ ਕੇ ਆਪਣੇ ਜੀਵਨ ਸਫਲੇ ਕੀਤੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਲਈ। ਚੈਨਲ ਵਾਲੇ ਵੀਰਾਂ ਦੇ ਬੜੇ ਧੰਨਵਾਦੀ ਆ ਜਿਨ੍ਹਾਂ ਨੇ ਸਾਡੇ ਕੋਲ ਆਣ ਕੇ ਤੇ ਸਾਡੀ ਰਿਕਾਰਡਿੰਗ ਕੀਤੀ ਹੈ ਤੇ ਜਿਹੜੀ ਥਾਂ ਥਾਂ ਤੇ ਪਹੁੰਚਾਉਣੀ ਹੈ ਇਹਨਾਂ ਨੇ। ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।